ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਜਿਹੜੀ ਅਪਡੇਟ ਆਈ ਆ ਉੱਨੀ ਤਰੀਕ ਤੱਕ ਦੇ ਮੌਸਮ ਦੀ, ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਪ੍ਰੈਸ ਨੋਟ ਦੇ ਰਾਹੀਂ ਜੋ ਜਾਣਕਾਰੀ ਆਪਾਂ ਨੂੰ ਪ੍ਰਾਪਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੋ ਪ੍ਰੈਸ ਨੋਟ ਹੈ, ਉਸ ਦੇ ਰਾਹੀਂ ਆਪਾਂ ਨੂੰ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਹੈ ਕਿ ਪੰਜਾਬ ਦਾ ਤੇ ਨਾਲ ਲੱਗਦੇ ਰਾਜਾਂ ਦਾ ਜਿਹੜਾ, ਜਿਵੇਂ ਹਿਮਾਚਲ ਪ੍ਰਦੇਸ਼ ਹੋ ਗਿਆ, ਜੰਮੂ ਐਂਡ ਕਸ਼ਮੀਰ ਹੋ ਗਿਆ ਐਂਡ ਲਦਾਖ ਦਾ ਹੋ ਗਿਆ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਉੱਤਰਾਖੰਡ, ਇਹਨਾਂ ਇਲਾਕਿਆਂ ਦਾ ਤੁਸੀਂ ਦੇਖ ਸਕਦੇ ਹੋ, ਇੱਥੋਂ ਲੈ ਕੇ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਸਿਸਟਮ ਨਹੀਂ ਹੈਗਾ। ਸਿਰਫ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਡਰਾਈ ਦਿਖਾਈ ਦੇ ਰਿਹਾ। ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ, ਪੰਦਰਾਂ ਨੂੰ, ਸੋਲਾਂ ਨੂੰ, ਸਤਾਰਾਂ ਨੂੰ ਤੇ ਅਠਾਰਾਂ, ਉੱਨੀ ਨੂੰ, ਉੱਨੀ ਤਰੀਕ ਤੱਕ ਜਿਹੜਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਆਪਾਂ ਨੂੰ ਦਿਖਾਈ ਦੇ ਰਿਹਾ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਮੀਂਹ ਜਾਂ ਆਪਾਂ ਕਹਿ ਸਕਦੇ ਹਾਂ ਬੱਦਲ ਦੀ ਜਿਹੜੀ ਸੰਭਾਵਨਾ ਨਹੀਂ ਹੈਗੀ। ਦੋਸਤੋ, ਮੌਸਮ ਦੇ ਪੱਖੋਂ ਜਿਹੜਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਹਰਾ ਜ਼ਰੂਰ ਪੰਦਰਾਂ ਤਰੀਕ ਤੱਕ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋਲਾਂ ਤਰੀਕ ਨੂੰ ਹਲਕੀਆਂ ਜਿਹੀਆਂ ਜਿਹੜੀ ਪੂਰਬੀ ਹਵਾਵਾਂ ਚੱਲਣਗੀਆਂ, ਪਰੰਤੂ ਉਹਨਾਂ ਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ। ਸਿਰਫ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਲਗਾਤਾਰ ਆਪਾਂ ਨੂੰ ਦੇਖਣ ਨੂੰ ਮਿਲੂਗਾ। ਹੁਣ ਵੀਹ ਤਰੀਕ ਤੱਕ ਮੌਸਮ ਦੇ ਵਿੱਚ ਕੋਈ ਵੀ ਜਿਹੜੀ ਆਪਾਂ ਕਹਿ ਸਕਦੇ ਤਬਦੀਲੀ ਨਹੀਂ ਆਊਗੀ, ਨਾ ਹੀ ਕੋਈ ਨੇੜੇ ਤੇੜੇ ਪੱਛਮੀ ਸਿਸਟਮ ਜਿਹੜਾ ਉਹ ਪੈਦਾ ਹੋ ਰਿਹਾ। ਸਿਰਫ ਤੁਸੀਂ ਦੇਖਿਆ ਹੋਊਗਾ ਦੋਸਤੋ, ਅਸੀਂ ਤੁਹਾਨੂੰ ਇੱਕ ਪੋਸਟ ਪਾਈ ਸੀ ਦੁਪਹਿਰ ਤੋਂ ਪਹਿਲਾਂ ਦਸ ਗਿਆਰਾਂ ਵਜੇ ਦੇ ਕਰੀਬ, ਜਿਹੜਾ ਇੱਕ ਪੱਛਮੀ ਸਿਸਟਮ ਜਿਹਾ ਸੀ ਜਿਹੜਾ ਇੱਥੇ ਪਾਕਿਸਤਾਨ ਵਾਲੀ ਸਾਈਡ ਦੇ ਉੱਤੇ ਪੈਦਾ ਹੋਇਆ ਵਾ ਸੀ, ਇਹ ਇਹ ਪੰਜਾਬ ਦੇ ਇਹਨਾਂ ਇਲਾਕਿਆਂ ਵੱਲ ਨੂੰ ਆ ਰਿਹਾ ਸੀ। ਹਲਕੇ ਹਲਕੇ ਇੱਥੇ ਇਸ ਤਰ੍ਹਾਂ ਬੱਦਲ ਸੀ ਜਿਹੜੇ ਦਿਖਾਈ ਦੇ ਰਹੇ ਸੀ ਇਹ, ਪਰੰਤੂ ਬੱਦਲ ਹਲਕੇ ਹਲਕੇ ਕੁਝ ਕੁ ਖੇਤਰਾਂ ਦੇ ਵਿੱਚ ਹੁਣ ਵੀ ਇਸ ਟਾਈਮ ਵੀ ਬਰਕਰਾਰ ਨੇ, ਕੁਝ ਦੇ ਵਿੱਚੋਂ ਇਹ ਅੱਗੇ ਇਸ ਤਰ੍ਹਾਂ ਲੰਘ ਚੁੱਕੇ ਨੇ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਇਹ ਇਸ ਤਰ੍ਹਾਂ ਆ ਰਿਹਾ, ਇਸ ਦਾ ਕੋਈ ਮੀਂਹ ਵਰਗਾ ਹਾਲਾਤ ਨਹੀਂ ਹੋਣਗੇ, ਨਾ ਹੀ ਕੋਈ ਆਪਾਂ ਕਹਿ ਸਕਦੇ ਹਾਂ ਜਿਹੜਾ ਹਨੇਰੀ ਮੀਂਹ ਜਾਂ ਕਿਸ ਤਰ੍ਹਾਂ ਦਾ ਵੀ ਕੋਈ ਤਬਦੀਲੀ ਨਹੀਂ ਹੈਗੀ। ਇਹ ਸਿਰਫ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਜਿਹੜਾ ਪੰਜਾਬ ਦਾ ਦਿਖਾਈ ਦੇ ਰਿਹਾ। ਸਿਰਫ ਹਲਕੇ ਹਲਕੇ ਜਿਹੜੇ ਵਿੱਚ ਕਿਤੇ ਕਿਤੇ ਬੱਦਲ ਜੇ ਸੀ, ਉਹ ਆਪਾਂ ਨੂੰ ਸਵੇਰ ਦੇ ਪਹਿਲੇ ਘੰਟਿਆਂ 'ਚ ਦੇਖਣ ਨੂੰ ਮਿਲੇ ਨੇ ਅਤੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਦੁਪਹਿਰ ਤੋਂ ਬਾਅਦ ਵੀ ਜਿਹੜੇ ਦੇਖਣ ਨੂੰ ਮਿਲਣਗੇ। ਜੇਕਰ ਗੱਲ ਕਰੀਏ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਜਿਹੜਾ ਪੰਦਰਾਂ ਤਰੀਕ ਤੱਕ ਤਾਂ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ, ਅਸਮਾਨ ਨੀਲਾ ਰਹੂਗਾ ਅਤੇ ਰਾਤ ਦੀਆਂ ਹਵਾਵਾਂ ਦਰਮਿਆਨੀਆਂ ਤੋਂ ਹਲਕੀਆਂ ਹੋਇਆ ਕਰਨਗੀਆਂ। ਉੱਤਰ ਪੱਛਮੀ ਹਵਾਵਾਂ ਦਿਨ ਵੇਲੇ ਜਿਹੜੀਆਂ ਤੇਜ਼ੀ ਦੇ ਨਾਲ ਚੱਲਦੀਆਂ ਨੇ, ਜਿਨ੍ਹਾਂ ਕਰਕੇ ਆਪਾਂ ਕਹਿ ਸਕਦੇ ਹਾਂ ਕੋਹਰੇ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਆਪਾਂ ਨੂੰ ਜਾਪ ਰਹੀ ਹੈ ਦੋਸਤੋ। ਅਤੇ ਬਾਕੀ ਦੋਸਤੋ, ਮੌਸਮ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ ਤੱਕ ਉੱਨੀ ਤਰੀਕ ਤੱਕ ਦਾ ਜਿਹੜਾ ਆਪਾਂ ਨੂੰ ਅਪਡੇਟ ਆ ਉਹ ਪ੍ਰਾਪਤ ਹੋ ਚੁੱਕੀ ਆ ਕਿ ਉੱਨੀ ਤਰੀਕ ਤੱਕ ਮੌਸਮ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਕੋਈ ਵੀ ਹੋਰ ਵੱਡੀ ਅਪਡੇਟ ਆਇਆ ਕਰੂਗੀ, ਹਰ ਰੋਜ਼ ਦੀ ਤਰ੍ਹਾਂ ਉਹ ਤੁਹਾਡੇ ਨਾਲ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਰਹਾਂਗੇ। ਅਤੇ ਤਾਂ ਦਿਨ ਦੇ ਤਾਪਮਾਨ ਨੇ ਜਿਹੜੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਅਠਾਰਾਂ ਡਿਗਰੀ ਜਾਂ ਉੱਨੀ ਵੀਹ ਡਿਗਰੀ ਦੇ ਆਸ-ਪਾਸ ਜਿਹੜੇ ਦਿਨ ਦੇ ਦਰਜ ਕੀਤੇ ਜਾਣਗੇ। ਅੱਜ ਵੀ ਜਿਹੜਾ ਤਾਪਮਾਨ ਦਿਨ ਦਾ ਉਹ ਆਪਾਂ ਕਹਿ ਸਕਦੇ ਹਾਂ ਅੱਠ ਨੌਂ ਤਰੀਕ ਜਿਹੜਾ ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਸਮੇਂ ਤੱਕ, ਉੱਨੀ ਤਰੀਕ ਤੱਕ, ਸੌਰੀ ਉੱਨੀ ਤਰੀਕ ਤੱਕ, ਤੇਰ੍ਹਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਜਿਹੜੇ ਦਿਨ ਦੇ ਤਾਪਮਾਨ ਹੋਣਗੇ ਉਹ ਇੱਕੀ ਡਿਗਰੀ ਜਾਂ ਬਾਈ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਦਰਜ ਕੀਤੇ ਜਾਣਗੇ। ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਜਿਹੜਾ ਇਹ ਤਾਪਮਾਨ ਹੋਇਆ ਕਰੂ ਸੋਲਾਂ ਸਤਾਰਾਂ ਡਿਗਰੀ, ਉਸ ਤੋਂ ਬਾਅਦ ਦੁਪਹਿਰ ਦੇ ਸਮੇਂ ਥੋੜ੍ਹਾ ਜਿਹਾ ਇਹ ਤਾਪਮਾਨ ਜਿਹੜਾ ਉੱਨੀ ਵੀਹ ਜਾਂ ਇੱਕੀ ਬਾਈ ਡਿਗਰੀ ਦੇ ਆਸ-ਪਾਸ ਜਿਹੜਾ ਦਰਜ ਕੀਤਾ ਜਾਇਆ ਕਰੂ ਉੱਨੀ ਤਰੀਕ ਤੱਕ। ਰਾਤ ਦੇ ਤਾਪਮਾਨਾਂ ਵਿੱਚ ਦੋਸਤੋ ਥੋੜ੍ਹੀ ਜਿਹੀ ਗਿਰਾਵਟ ਆਇਆ ਕਰੂ। ਸਵੇਰ ਦੇ ਸਮੇਂ ਥੋੜ੍ਹੇ ਜਿਹੇ, ਜਿਵੇਂ ਆਪਾਂ ਪਹਿਲੇ ਘੰਟੇ ਕਹਿ ਸਕਦੇ ਹਾਂ, ਤਿੰਨ ਚਾਰ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਛੇ ਵਜੇ ਤੱਕ ਜਿਹੜਾ ਤਾਪਮਾਨ ਆ ਉਹ ਇੱਕ ਪੁਆਇੰਟ ਪੰਜ ਡਿਗਰੀ ਜਾਂ ਜ਼ੀਰੋ ਪੁਆਇੰਟ ਪੰਜ ਡਿਗਰੀ ਇਸ ਤਰ੍ਹਾਂ ਹੋਇਆ ਕਰੂਗਾ। ਜਿਉਂ ਥੋੜ੍ਹਾ ਜਿਹਾ ਦਿਨ ਛਿਪਿਆ ਕਰੂ, ਦੇਰ ਸ਼ਾਮ ਹੋਇਆ ਕਰੂ, ਤਾਂ ਤਾਪਮਾਨ ਜਿਹੜਾ ਪੰਜ ਡਿਗਰੀ ਤੋਂ ਲੈ ਕੇ ਛੇ ਡਿਗਰੀ, ਸੱਤ ਡਿਗਰੀ, ਅੱਠ ਡਿਗਰੀ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦਾ ਦਰਜ ਕੀਤਾ ਜਾਇਆ ਕਰੂਗਾ। ਹੋਰ ਕੋਈ ਵੀ ਹਰ ਰੋਜ਼ ਦੀ ਤਰ੍ਹਾਂ ਅਪਡੇਟ ਆਊਗੀ, ਵੱਡੀ ਅਪਡੇਟ ਆਊਗੀ, ਉਹ ਅਸੀਂ ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਜਿਹੜੀ ਜਾਣਕਾਰੀ ਉਹ ਸਾਂਝੀ ਕਰਦੇ ਰਹਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।